ਸਿਸਟਰ ਉਹਨਾਂ ਦੀ ਸੱਸ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਛੋੜ ਦਿੱਤਾ ਸਾਨੂੰ ਅਜੇ ਵੀ ਨਹੀਂ ਹੋ ਰਿਹਾ ਕਿ ਨਹਿਰ ਵਿੱਚ ਛੁਟਿਆ ਜਾ ਉਹਨਾਂ ਨੂੰ ਕਿਹੜੇ ਹੋਰ ਕੁਰਦਬੁਲਤ ਕਰਤਾ ਆ ਤੇ ਜਿਹੜਾ ਸਿਸਟਰ ਦਾ ਹਸਬੰਡ ਆ ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸੱਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ ਇਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨਹਿਰ ਨਹਿਰ ਕੰਡੇ ਕਦੀ ਵਾਪਸ ਨਹੀਂ ਸੀ ਗਏ ਇਹ ਰਸਤਾ ਸੇਫ ਨਹੀਂ ਹੈਗਾ ਕਿਉਂ ਕਿਉਂਕਿ ਇੱਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ ਪਰ ਉਹਨਾਂ ਨੇ ਦੁਪਹਿਰ ਦੇ 1.5 ਵਜੇ ਪਲਾਨਿੰਗ ਕੀਤੀ ਹੋਈ ਸੀ ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀ ਕਿਉਂ ਕੁੜੀ ਨੂੰ ਸ਼ੁਰੂ ਤੋਂ ਪਸੰਦ ਨਹੀਂ ਜਿਆਦਾ ਕੀਤਾ ਗਿਆ ਮਤਲਬ ਪਤਾ ਨਹੀਂ ਕੀ ਗੱਲ ਸੀ ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ ਤੇ ਜਿਹੜਾ ਕੁੜੀ ਦਾ ਹਸਬੰਦ ਸੀ ਉਹ ਪੇਕੇ ਰਿਆ ਇਸ ਕਰਕੇ ਆਪਣੇ ਪਿੰਡ ਰਿਆ ਇਸ ਕਰਕੇ ਕਿ ਉਹਦੇ ਨਾਲ ਵਿੱਚ ਨਾ ਨਾ ਇਨਵੋਲਵਮੈਂਟ ਹੋਏ ਤੇ ਆਪਣੀ ਮਾਂ ਨੂੰ ਭੇਜਤਾ ਨਾਲ ਮੰਮੀ ਉਹਦੀ ਤਾਂ ਇਦਾਂ ਦਾ ਪਹਿਲਾਂ ਹਫ਼ਤਾ ਹਾਗਾ ਕਿ ਅਸੀਂ ਪਿਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਜਿਹੜੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੋਟੇ ਦੀ ਇੱਕ ਚੀਜ਼ ਨਹੀਂ ਭਾਜੀ ਕੁੜੀ ਦੇ ਫੋਨ ਸਕੂਟਰੀ ਵੀ ਇੱਥੇ ਆ ਦੋ ਤਿੰਨ ਝੋਲੇ ਟੰਗੇ ਹੋਏ ਸੀਗੇ ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗੈਪ ਨਹੀਂ ਹੋਈ ਇੱਥੇ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ 20 25 ਫੁੱਟ ਪਟੜੀ ਚੌੜੀ ਆ ਐ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡੇਗ ਕੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ ਬਹੁਤ ਜਗ੍ਹਾ ਆ ਪਹਿਲਾਂ ਨਹਿਰ ਦੇ ਤੇ ਪਟੜੀ ਦੇ ਵਿੱਚਕਾਰ ਜਿਹੜੀ ਜਗ੍ਹਾ ਨਾ ਉਹ ਬੰਦਾ ਉਹਦੇ ਵਿੱਚ ਦਰਖਤਾਂ 'ਚ ਫਸ ਜਾਏਗਾ ਝਾੜੀਆਂ 'ਚ ਪੈ ਜਾਏਗਾ ਤੇ ਐਵੇਂ ਬਸ ਇਨਸਾਫ ਚਾਣਿਆ ਸਾਡੀ ਕੁੜੀ ਦਾ ਕਤਲ ਹੋਇਆ ਪੂਰੇ ਪ੍ਰੋਪਰ ਪਲਾਨ ਨਾ ਹੋਇਆ ਮਾਪੋਤ ਨੇ ਕੀਤਾ ਆ ਇਹ ਸਾਡੀ ਮਾਸੀ ਹੈ ਮੇਰੀ ਇਹ ਭੋਲੀ ਆ ਵਿਚਾਰੀ ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ ਇਹਦੇ ਪਿੱਛੇ ਹੀ 4-5 ਸਾਲ ਪਹਿਲਾਂ ਇਹਨਾਂ ਦੇ ਬੇਟੇ ਦੀ ਡੈਥ ਹੋਈ ਹੁਣ ਬੇਟੀ ਦੀ ਡੈਥ ਹੋ ਗਈ ਇੱਕ ਬੇੜਾ ਇਹਨਾਂ ਦਾ ਬਾਹਰ ਆ ਜਿਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ ਸਦਮੇ ਵਿੱਚ ਆ ਪਰ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ ਪ੍ਰੋਪਰ ਤਰੀਕੇ ਨਾਲ ਸਾਡੇ ਹੈਲਪ ਕੀਤੀ ਜਾਏ ਕਾਨੂੰਨੀ ਤੌਰ ਤੇ ਮੇਰੀ ਮੇਰੀ ਧੀ ਨੂੰ ਇਹਨਾਂ ਨੇ ਭੁਲਾ ਕੇ ਕਦੀ ਇਹ ਰਸਤੇ ਨਹੀਂ ਲਿਆਂਦਾ ਉਹਨਾਂ ਜੇ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੂੰ ਕੋਈ ਕੁਝ ਵੀ ਹੋਇਆ ਨਾ ਮੋਬਾਈਲ ਉਹਨਾਂ ਦਾ ਖੜਿਆ ਨਾ ਮੋਬਟ ਨੂੰ ਕੁਝ ਹੋਇਆ ਕਿੱਥੇ ਸੜਕ ਤੇ ਕਿੱਥੇ ਬੜੀ ਕਿਦਾਂ ਡੇਗੀ ਵਿੱਚ ਸਲਾਹ ਨਾ ਹੋਇਆ ਮੁੰਡੇ ਤੇ ਮੇਰੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਮੈਨੂੰ ਮੇਰੀ ਧੀ ਮਿਲਣੀ ਚਾਹੀਦੀ ਇਨਸਾਫ ਮਿਲਣਾ ਚਾਹੀਦਾ ਮੈਂ ਕਹਿੰਦੇ ਤਾਂ ਮੈਂ ਤੇ ਹਟਾ ਮੋਨ ਜਿੰਨਾ ਨਾ ਮੈਂ ਕੱਲੀ ਮੈਂ ਤੇ ਉਹਨਾਂ ਨੂੰ ਕਸੂਰਵਾਰ ਮੰਨਨੀ ਆ ਕਿਉਂਕਿ ਮੈਂ ਘਰੋਂ ਕੁੜੀ ਚੰਗੀ ਭਲੀ ਉਹਨਾਂ ਨਾਲ ਕੱਲੀ ਮੁੰਡੇ ਦੀ ਸਲਾਹ ਹੈ ਨਾਲ ਮੁੰਡੇ ਨੇ ਦੋਨਾਂ ਨੂੰ ਕਸੂਰਵਾਰ ਮੰਨਨੀ ਜਿੰਨਾ ਨਾ ਮੈਂ ਕੁੜੀ ਕੱਲੀ ਕਿਉਂ ਜਦ ਆਈ ਉਹਨਾਂ ਨੂੰ ਮਨਾ ਕੀਤਾ ਵੀ ਆਹ ਰਸਤੇ ਨਾ ਆਇਓ ਕਿਉਂ ਆਏ ਸਾਡੀ ਕੁੜੀ ਅਮਨਪ੍ਰੀਤਕੌਰ ਜੋ ਕਿ ਆਕਾਸ਼ਦੀਪ ਵੱਲ ਵਿਆਹੀ ਸੀ ਧਾਰੀਵਾਲ ਬਿਧੀਪੁਰ ਫੜਕ ਅਮ ਕੱਲ ਪਰਸੋਂ ਸਾਡੇ ਘਰ ਆਏ ਨੇ ਰਾਤ ਬਾਅਦ ਚ ਸਵੇਰੇ ਮਗੀ ਸਾਡੇ 12 1 ਵਜੇ ਤੋਂ ਤੁਰੇ ਨੇ ਪਿੰਡੋਂ ਸ਼ੀਨਾ ਬੇੜ ਤੋਂ ਬਾਅਦ ਇੱਥੇ ਆ ਕੇ ਨਾ 2:30 ਵਜੇ ਨੂੰ ਗਾਲ ਕੀਤੀ ਐ ਏਦਾਂ ਨਹਿਰ 'ਚ ਕੁੜੀ ਡੇਗੀ ਐ ਕਿ ਮਰਗੀ ਦੋ ਬੰਦੇ ਆਏ ਉਹਨਾਂ ਨੂੰ ਲੁੱਟਖੋ ਕੀਤੀ ਐ ਤੇ ਉਹਨਾਂ ਨਹਿਰ 'ਚ ਧੱਕਾ ਮਾਰਤਾ ਆਹ ਲਿਆ ਲੁੱਟਖੋ ਵਾਲਾ ਮਾਮਲਾ ਕੋਈ ਹੁਣ ਲੱਗਣ ਨਹੀਂ ਰਿਹਾ ਜੀ ਕੋਈ ਨਾ ਸਬੂਤ ਨਾ ਕੁਝ ਪੁਲਿਸ ਵੀ ਹੁਣ ਦੇਈਆ ਛਾਂ ਦਿਨ ਕੰਢੀ ਵਾ ਜਲਦੀ ਜਲਦੀ ਦਫਾਣਾ ਚਾਹੀਦਾ ਹੈ ਨਾ ਕਿ ਹਾਂ ਜੇ ਬੰਦਿਆਂ ਨੇ ਕੀਤਾ ਚੋਰਾਂ ਨੇ ਕੀਤਾ ਤੇ ਉਹਨਾਂ ਦੀ ਕਾਰਵਾਈ ਕਰਨੀ ਜੀ ਜੇ ਇੰਨਾ ਕੁਝ ਕੀਤਾ ਤੇ ਇਹਨਾਂ ਦੇ ਕਾਰਵਾਈ ਬੰਦੀ ਜਾਈ ਦੀ ਜੋ ਵੀ ਹੈ ਅਲੱਗ ਲੱਭੀ ਨਹੀਂ ਕੱਖ ਨਹੀਂ ਨਾ ਲੱਭਾ ਨਾ ਬਾਡੀ ਲੱਭੀ ਨਾ ਕੁਝ ਨਹਿਰ ਖੋਲ੍ਹਾ ਜੀ ਪਾਣੀ ਇੰਨਾ ਚਾਹੀਦਾ ਹੋਰ ਪਾਸੇ ਕੱਢਣਾ ਥੋੜਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾਦਾਲ ਪੂਰੇ ਪੰਜਾਬ ਕਿੱਤੇ ਵੀ ਇਹੋ ਜਿਹੇ ਹਾਦਸਾ ਹੁੰਦਾ ਆ ਤੇ ਅਸੀਂ ਜਰੂਰ ਉੱਥੇ ਆਪਣੇ ਜਿੰਨੀ ਵੀ ਸੇਵਾ ਹੋ ਸਕਦੀ ਆ ਅਸੀਂ ਪਰਿਵਾਰ ਨੂੰ ਬੋਡੀ ਲੱਭ ਕੇ ਦਿੰਨੇ ਆ ਕੱਲ ਕਾਲ ਆਈ ਸੀ ਸ਼ਾਮੀ ਇਥੋਂ ਬਾਈ ਜੀ ਹੋਣਾਂ ਦੀ ਵੀ ਇੱਕ ਲੁੱਟਖੋ ਦੇ ਦੌਰਾਨ ਤੇ ਉਹਨੂੰ ਜਿਹੜਾ ਭੈਣ ਨੂੰ ਜਿਹੜਾ ੱਟਾ ਦੇ ਦਿੱਤਾ ਗਿਆ ਲੁੱਟ ਕੇ ਤੇ ਇਸ ਕਰਕੇ ਹੁਣ ਸਵੇਰ ਦੇ ਸਾਡੀ ਟੀਮ ਆਈ ਏ ਤੇ ਹੁਣ ਉਹਦੀ ਭਾਲ ਕਰ ਰਹੇ ਆ ਆਸ ਕਰਦੇ ਆ ਜਲਦੀ ਅਰਦਾਸ ਕਰਦੇ ਆ ਵੀ ਗੁਰੂ ਸਾਹਿਬ ਦੇ ਚਰਨਾਂ ਤੇ ਵੀ ਜਲਦੀ ਪਰਿਵਾਰ ਨੂੰ ਜਿਹੜਾ ਉਹ ਬੋਡੀ ਜਿਹੜੀ ਲੱਭ ਕੇ ਦੇਵੇ ਹਵਾਲੇ ਕਿ ਨਾ ਬਈ ਸਾਡੀ ਮੇਰਾ ਨਾਮ ਮਨਜੋਤ ਸਿੰਘ ਆ ਜੀ ਮੈਂ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਸੇਵਾਦਾਰ ਜਥੇਵੰਦੀ ਗੜਵੀ ਵਾਲਾ ਜੀ ਜਦੋਂ ਗੁਜਾਰੇ ਤੁਸੀਂ ਲੱਭਿਆ ਰਹੇ ਹਾਂਜੀ ਤਕਰੀਬਨ ਇੱਥੇ ਦੋ ਤਿੰਨ ਅਸੀਂ ਸਾਡੀਆਂ ਟੀਮ ਪਹਿਲਾਂ ਆ ਕੇ ਲੱਭ ਕੇ ਗਈਆਂ ਇੱਥੇ ਤਕਰੀਬਨ ਹਾਂਜੀ ਔਰ ਹਾਂਜੀ ਹਾਂਜੀ ਸਾਰੀ ਤਕਰੀਬਨ ਪੰਜਾਬ ਦੇ ਵਿੱਚ ਇੱਥੇ ਬਿਲਕੁਲ ਫ੍ਰੀ ਸੇਵਾ ਉੱਥੇ ਅਸੀਂ ਕਰਦੇ ਸਾਡੀ ਸਾਥ ਤੇ ਕੱਲ ਨੂੰ ਸਸ ਦੋ ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰਪਿੰਦਰ ਕੌਰ ਉਹ ਆ ਰਹੀਆਂ ਸੀ ਇੱਧਰੋਂ ਆਪਣੇ ਤਿਬਰੀ ਨਹਿਰ ਦੇ ਨਾਲ-ਨਾਲ ਇਥੇ ਉਹਨਾਂ ਦੇ ਰਵਿੰਦਰ ਕੋਹ ਦੇ ਦਸਮ ਤਾਪਕ ਇਥੇ ਦੋ ਲਟੇ ਦੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਝੱਟ ਦੇ ਦੌਰਾਨ ਉਹਦੀ ਇਹਨਾਂ ਦੀ ਨੂਆ ਉਹ ਨਹਿਰ ਦੇ ਵਿੱਚ ਦੇਖੀ ਹੈ ਉਹ ਕੀਤਾ ਜਾ ਰਿਹਾ ਸਰ ਉਹਦੀ ਉਹਦੀ ਬੋਡੀ ਹੀ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਤੇ ਮੁਕਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਕੋਰਟ ਦੇ ਨੇ ਪਾਲਤ ਦੇ ਵਿੱਚ ਅਸੀਂ ਆਪਰੇ ਫ੍ਰੀ ਕਰਦੇ ਹਾਂ ਜਰੂਰ